ਹਾਂਜੀ, ਸਵਾਗਤ ਹੈ ਜੀ ਮੇਰੀ YouTube family. ਤੰਦਰੁਸਤ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਦੇਵੇ। ਤੇ ਅੱਜ ਆਪਾਂ ਬਲੌਗ ਲੈ ਕੇ ਆਏ ਆ। ਕੱਲ੍ਹ ਆਪਾਂ ਮਟਰ ਕੱਢ ਕੇ ਰੱਖ ਲਏ ਸੀਗੇ ਵੀ ਮਟਰਾਂ ਦੀ ਸਬਜ਼ੀ ਬਣਾਵਾਂਗੇ, ਤੇ ਬੱਚੇ ਰੌਲਾ ਪਾਉਣ ਲੱਗ ਗਏ, ਕਹਿੰਦੇ ਅਸੀਂ ਨਹੀਂ ਖਾਣੀ ਹੈਗੀ ਰੋਟੀ ਤੇ ਸਾਨੂੰ ਤਾਂ ਚੌਲ ਬਣਾ ਕੇ ਦਿਓ। ਸਾਡੇ ਚੌਲ ਆਹ ਨੂਣ ਮਿਰਚ ਵਾਲੇ ਖਾਂਦੇ ਨੇ ਦਹੀਂ ਦੇ ਨਾਲ। ਤੇ ਆਪਾਂ ਫਿਰ ਮਟਰ ਸਾਂਭ ਕੇ ਰੱਖਤੇ ਸੀ ਸਵੇਰੇ, ਫਿਰ ਹੁਣ ਦਾਲ ਸਬਜ਼ੀ ਕੋਈ ਹੈ ਨਹੀਂ ਸੀਗੀ, ਤੇ ਮੂਲੀਆਂ ਵਾਲੀਆਂ ਰੋਟੀਆਂ ਆਪਾਂ ਮਿੱਸੀਆਂ ਰੋਟੀਆਂ ਦੇ ਵਿੱਚ ਮੂਲੀਆਂ ਪਾ ਲਈਆਂ, ਮੂਲੀਆਂ ਪਾ ਲਈਆਂ, ਮੂਲੀਆਂ ਵਾਲੀਆਂ ਰੋਟੀਆਂ ਆਪਾਂ ਮਿੱਸੀਆਂ ਰੋਟੀਆਂ ਬਣਾਉਂਦੇ ਹਾਂ। ਇਹ ਥੋੜ੍ਹੀ ਤਿੜ ਜਾਂਦੀ ਆ ਜੀ, ਬੋਚ ਕੇ ਬਣਾਵਾਂਗੇ ਆਪਾਂ ਹੌਲੀ ਹੌਲੀ, ਥੋੜ੍ਹੀ ਤਿੜ ਜਾਂਦੀ ਹੁੰਦੀ ਆ। ਇਸ ਕਰਕੇ ਚਲੋ ਜੀ ਹੁਣ ਮੂਲੀਆਂ ਵਾਲੀਆਂ ਅਸੀਂ ਕਿਹਾ ਰੋਟੀਆਂ ਖਾ ਲਓ, ਤੇ ਬਣਾ ਰਹੇ ਹਾਂ ਰੋਟੀ, ਮੂਲੀਆਂ ਵਾਲੀ ਬਣਦੀ ਹੈ ਜੀ। ਕਹਿੰਦੇ ਪਰੌਂਠੇ ਆਪਾਂ ਬਣਾਉਣੇ ਨਹੀਂ ਹੈਗੇ, ਕਿਉਂ ਕਣਕ ਦੇ ਤੇ ਸ਼ਹੀਦੀ ਦਿਹਾੜਿਆਂ ਕਰਕੇ। ਤੇ ਅਸੀਂ ਕਿਹਾ ਚਲੋ ਮਿੱਸੀਆਂ ਰੋਟੀਆਂ ਦੇ ਵਿੱਚ ਮੂਲੀਆਂ ਪਈਆਂ ਸੀਗੀਆਂ, ਬਾਹਰੋਂ ਲਿਆਏ ਸੀਗੇ, ਵੀ ਆਪਾਂ ਆਟੇ ਦੇ ਵਿੱਚ ਗੁੰਨ ਲੈਂਦੇ ਹਾਂ ਮੱਕੀ ਦੇ ਵਿੱਚ, ਤੇ ਉੱਦਾਂ ਹੀ ਚੋਪੜ ਕੇ ਖਾ ਲਿਓ ਭਾਈ, ਪਰੌਂਠੇ ਪਰੌਂਠੇ ਨਹੀਂ ਬਣਨੇ ਹੈਗੇ। ਤੇ ਅੱਜ ਤਾਂ ਧੁੱਪ ਕੱਢਤੀ ਆ ਪਰਮਾਤਮਾ ਨੇ। ਕੱਲ੍ਹ ਅਸੀਂ ਲੈ ਕੇ ਆਈਆਂ ਸੀ ਬੱਚੀਆਂ ਚੱਪਲਾਂ ਵਿਚਾਰੀਆਂ, ਤੇ ਚੱਪਲਾਂ ਉਹਨੇ ਦੁਕਾਨਦਾਰ ਨੇ ਕੀ ਕੀਤਾ, ਇੱਕ ਚੱਪਲ ਹੋਰ ਦੇਤੀ, ਇੱਕ ਹੋਰ ਦੇਤੀ, ਪੈਰ ਬਦਲ ਕੇ ਆ ਗਿਆ। ਉਹ ਅੱਜ ਫਿਰ ਉਹੀ ਕੰਮ ਰਹਿੰਦਾ ਹੈ, ਜਾਣ ਆਉਣ ਦਾ ਵਾਪਸ ਕਰਨਾ। ਲਓ ਜੀ, ਰੋਟੀ ਆਪਣੀ ਮੂਲੀਆਂ ਵਾਲੀ ਬਣ ਕੇ ਤਿਆਰ ਹੋ ਗਈ, ਤੇ ਜਿਹਨੇ ਜਿਹਨੇ ਖਾਣੀ ਆ, ਮੇਰੀ ਭੈਣ ਨੇ, ਵੀਰ ਨੇ, ਆ ਕੇ ਛਕੋ ਜ਼ਰੂਰ ਜੀ ਪ੍ਰਸ਼ਾਦੇ ਮੂਲੀਆਂ ਵਾਲੇ। ਜਿੰਨੀ ਵੀ ਮੇਰੀ YouTube family ਆ, ਆ ਕੇ ਰੋਟੀ ਛਕੋ। ਬਾਕੀ ਆਪਾਂ ਅੱਜ ਹੋਰ ਕੰਮ ਧੰਦੇ ਕਰਦੇ ਹਾਂ। ਕੱਲ੍ਹ ਫੇਰ ਆਪਾਂ ਮਟਰ ਕੱਢ ਕੇ ਰੱਖ ਲਏ ਸੀਗੇ, ਤੇ ਉਹ ਆਪਾਂ ਅੱਜ ਤੜਕਾ ਲਾਉਂਦੇ ਹਾਂ, ਕਿਉਂ ਸਵੇਰੇ ਸਵੇਰੇ ਰੋਟੀ ਦਾ ਕੰਮ ਮੁਕਾ ਕੇ ਆਪਾਂ ਸਬਜ਼ੀ ਨੂੰ ਤੜਕਾ ਲਾ ਕੇ ਰੱਖ ਲੈਂਦੇ ਹਾਂ। ਧੁੱਪ ਸੋਹਣੀ ਨਿਕਲੀ ਹੋਈ ਆ, ਸਬਜ਼ੀ ਬਣ ਜੂਗੀ। ਐਂ ਜੇ ਦਿਨ 'ਚ ਕੋਈ ਆਊ ਜਾਂਦਾ ਆ ਤਾਂ ਸਬਜ਼ੀ ਬਣੀ ਹੋਵੇ ਤਾਂ ਦੋ ਫੁਲਕੇ ਤਾਂ ਪੱਕ ਜਾਂਦੇ ਹੁੰਦੇ ਨੇ।
ਲਓ ਜੀ, ਤੜਕਾ ਆਪਾਂ ਲਾ ਤਾ ਤੇ ਲੂਣ ਮਿਰਚ ਪਾਉਂਦੇ ਆ ਇਹਦੇ ਵਿੱਚ। ਤੜਕਾ ਭੁੱਜ ਜਵੇ। ਬੱਚਿਆਂ ਨੇ ਜਾਣਾ ਹੈ ਚੱਪਲਾਂ ਬਦਲਣ, ਦੁਬਾਰਾ ਗੇੜਾ ਲਵਾਉਣਗੇ। ਤੇ ਲਓ ਜੀ, ਆਪਾਂ ਪਾਉਂਦੇ ਇਹਦੇ ਵਿੱਚ ਤੜਕੇ ਦੇ ਵਿੱਚ ਲੂਣ ਮਿਰਚ ਸਵਾਦ ਅਨੁਸਾਰ। ਹੁਣ ਆਪਾਂ ਆਲੂ ਮਟਰ ਵਿੱਚ ਪਾਉਂਦੇ ਆ। ਆਲੂ ਮਟਰ ਧੋ ਕੇ ਰੱਖੇ ਹੋਏ ਨੇ ਪਾਣੀ ਪਾ ਕੇ। ਜਦ ਤੱਕ ਆਪਾਂ ਕੋਈ ਹੋਰ ਕੰਮ ਕਰਾਂਗੇ, ਜਾਨੂੰ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਲਓ ਜੀ, ਮਿਕਸ ਕਰਤੀ। ਹੁਣ ਆਪਾਂ ਇਹਨੂੰ ਢੱਕ ਕੇ ਸਬਜ਼ੀ ਨੂੰ ਜਦ ਤੱਕ ਆਪਾਂ, ਧੁੱਪ ਬਹੁਤ ਸੋਹਣੀ ਨਿਕਲੀ ਆ, ਆਪਾਂ ਡੰਗਰ ਨਲਾ ਦਿੰਨੇ ਆ। ਕਿਉਂ ਮੱਝਾਂ ਕੱਲ੍ਹ ਅਸੀਂ ਚਲੇ ਗਏ ਸੀਗੇ ਕਿ ਮੱਝਾਂ ਨਲਾ ਨਹੀਂ ਹੋਈਆਂ ਹੈਗੀਆਂ। ਸਾਨੂੰ ਵਹਿਮ ਆ ਵੀ ਪਸ਼ੂ ਅਸੀਂ ਰੋਜ਼ ਨਲਾਉਣੇ ਨੇ, ਜਿੰਨਾ ਚਿਰ ਨਾ ਨਲਾਈਏ, ਇੱਕ ਦਿਨ ਨਾ ਨਲਾਈਏ, ਸਾਨੂੰ ਐਂ ਲੱਗਦਾ ਹੁੰਦਾ ਵੀ ਕਦੇ ਵੀ ਨਹੀਂ ਨਲਾਏ ਹੈਗੇ। ਕਿਉਂ ਗੋਹਾ ਗੂਹਾ ਫਿਰ ਦੁੱਧ ਦੇ ਵਿੱਚ ਹੀ ਝੜੀ ਜਾਂਦਾ ਆ। ਡੰਗਰ ਅਸੀਂ ਹਰ ਰੋਜ਼ ਨਲਾਉਣੇ, ਜਿੰਨੀ ਮਰਜ਼ੀ ਠੰਡ ਹੋਵੇ, ਜ਼ਿਆਦਾ ਧੁੰਦ ਹੋਵੇ ਫੇਰ ਭਾਵੇਂ ਕਿਸੇ ਦਿਨ ਆਪਾਂ ਨਾਂਗਾ ਪਾ ਲਈਏ ਵੀ ਉੱਦਣ ਨਹੀਂ ਨਲਾਉਂਦੇ, ਅਤੇ ਨਹੀਂ ਤਾਂ ਅਸੀਂ ਸ਼ਾਮ ਨੂੰ ਨਲਾ ਕੇ ਅੰਦਰ ਬੰਨ੍ਹ ਦਿੰਦੇ ਹਾਂ। ਜੇ ਧੁੱਪ ਲੇਟ ਨਿਕਲੇ ਸ਼ਾਮ ਨੂੰ ਨਲਾਈ ਦੇ ਨੇ, ਨਲਾ ਕੇ ਅੰਦਰ ਬੰਨ੍ਹ ਦਿੰਦੇ। ਅੱਜ ਤਾਂ ਧੁੱਪ ਸੋਹਣੀ ਕੱਢੀ ਹੋਈ ਆ, ਦਸ ਹੀ ਵੱਜੇ ਨੇ ਹਜੇ। ਲਓ ਜੀ, ਡੰਗਰ ਨਹਾ ਕੇ ਆਪਾਂ ਨਹਾ ਧੋ ਕੇ ਹੋ ਗਏ ਵਿਹਲੇ। ਜਾਨੂੰ ਆਪਣੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ, ਅਤੇ ਸਬਜ਼ੀ ਆਪਣੀ ਬਣ ਗਈ। ਹੁਣ ਆਪਾਂ ਨਹਾ ਕੇ ਚਾਹ ਪੀਣ ਲੱਗੇ ਹਾਂ। ਚਾਹ ਬਣਾ ਕੇ ਰੱਖੀ ਹੋਈ ਸੀਗੀ, ਮੈਂ ਕਿਹਾ ਨਹਾ ਕੇ ਪੀਊਂਗੀ। ਨਹਾ ਕੇ ਆਪਾਂ ਚਾਹ ਪੀਣਾ ਹੈ। ਅਤੇ ਲਓ ਜੀ, ਹੁਣ ਆਪਾਂ ਅੱਜ ਦਾ ਬਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਕੱਲ੍ਹ ਨੂੰ ਲੈ ਕੇ ਆਵਾਂਗੇ ਕੋਈ ਨਵਾਂ ਬਲੌਗ, ਕੰਮ ਧੰਦੇ ਦਾ ਹੀ ਪਾਵਾਂਗੇ ਜਿੰਨੇ ਦਿਨ ਸ਼ਹੀਦੀ ਦਿਹਾੜੇ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਏ ਬਖਸ਼ੇ, ਲੰਬੀਆਂ ਉਮਰਾਂ ਕਰੇ। ਧੰਨਵਾਦ ਆ ਜੀ।